ਸਰਨੇ ਦੇ ਨਾਲ ਲੱਗਦੀ ਯੂਬੀਡੀਸੀ ਨਹਿਰ ਤੋਂ ਪਿੰਡ ਕੋਠੀ ਪੰਡਤਾ ਵੱਲ ਨੂੰ ਜਾਣ ਵਾਲੇ ਰਸਤੇ ਤੇ ਪਿਛਲੇ 6-7 ਦਿਨਾਂ ਤੋਂ ਚੋਰਾਂ ਵੱਲੋਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਦਿੱਤਾ ਜਾ ਰਿਹਾ ਹੈ ਅੰਜਾਮ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਲੋਕਾਂ ਵੱਲੋਂ ਦੱਸਿਆ ਗਿਆ ਕਿ ਇਹ ਰਸਤਾ ਬਿਲਕੁਲ ਹੀ ਸੁਨਸਾਨ ਰਸਤਾ ਹੈ ਅਤੇ ਜਦੋਂ ਵੀ ਉਹ ਇਸ ਰਸਤੇ ਤੋਂ ਜਾਂ ਫਿਰ ਉਹਨਾਂ ਦੇ ਬੱਚੇ ਇਸ ਰਸਤੇ ਤੋਂ ਘਰ ਵੱਲ ਨੂੰ ਜਾਂਦੇ ਹਨ ਤਾਂ ਕੁਝ ਅਣਪਛਾਤੇ ਬੰਦਿਆਂ ਦੇ ਵੱਲੋਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਜਦੋਂ ਉਹ ਇਹ ਰਸਤਾ ਪਾਰ ਕਰਦੇ ਹਨ ਤਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਉਹਨਾਂ ਕੋਲ ਜੋ ਵੀ ਹੈ ਉਹ ਉਹਨਾਂ ਨੂੰ ਦੇ ਦੇਣ, ਨਹੀਂ ਤਾਂ ਉਹਨਾਂ ਨੂੰ ਮਾਰ ਦਿੱਤਾ ਜਾਵੇਗਾ ਅਤੇ ਜੇਕਰ ਉਹ ਅਜਿਹਾ ਨਹੀਂ ਕਰਦੇ ਹਨ ਤਾਂ ਉਹ ਉਹਨਾਂ ਦੇ ਸੱਟਾਂ ਮਾਰ ਕੇ ਦੌੜ ਜਾਂਦੇ ਹਨ। ਇਸੇ ਦੇ ਚਲਦੇ ਪਿੰਡ ਦੇ ਲੋਕਾਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਗਿਆ ਕਿ ਉਹ ਇਸ ਰਸਤੇ ਦੇ ਉੱਪਰ ਕੜਾ ਪਹਿਰਾ ਦੇਣ ਤਾਂ ਕਿ ਉਹਨਾਂ ਅਣਪਛਾਤੇ ਬੰਦਿਆਂ ਨੂੰ ਫੜਿਆ ਜਾ ਸਕੇ। ਜੇਕਰ ਪੁਲਿਸ ਪ੍ਰਸ਼ਾਸਨ ਉਹਨਾਂ ਦੀ ਮਦਦ ਨਹੀਂ ਕਰਦਾ ਹੈ ਤਾਂ ਮਜਬੂਰਨ ਉਹਨਾਂ ਨੂੰ ਧਰਨਾ ਪ੍ਰਦਰਸ਼ਨ ਕਰਨਾ ਪਵੇਗਾ, ਚਾਹੇ ਫਿਰ ਉਹ ਧਰਨਾ ਪ੍ਰਦਰਸ਼ਨ ਜਿੰਨਾ ਮਰਜ਼ੀ ਲੰਬਾ ਕਿਉਂ ਨਾ ਚੱਲੇ ਅਤੇ ਇਸ ਰੋਸ ਪ੍ਰਦਰਸ਼ਨ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਆਪ ਹੋਵੇਗਾ।
ਜੀ ਆਪਣਾ?
ਸਰ, ਮੇਰਾ ਨਾਮ ਹੇਮਰਾਜ ਹੈ ਸਰ।
ਕਿਹੜਾ ਪਿੰਡ ਹੈਗਾ?
ਸਰ, ਮੈਂ ਕੋਠੀ ਪੰਡਤਾਂ ਦਾ ਰਹਿਣ ਵਾਲਾ।
ਕੀ ਗੱਲਬਾਤ ਹੋਈ ਹੈ ਜਿਹੜੇ ਅੱਜ ਰੋਸ ਕੀਤੇ ਜਾ ਰਹੇ ਨੇ?
ਸਰ, ਗੱਲਬਾਤ ਚੱਕਰ ਇਹ ਹੈ ਕਿ ਮੈਂ ਸਰ ਟੈਂਟ ਦਾ ਕੰਮ ਕਰਨਾ ਉਹਨਾਂ ਦਾ, ਮੈਂ ਟੈਂਟ ਦਾ ਆਪਣਾ ਸਮਾਨ ਛੱਡ ਕੇ ਆ ਰਿਹਾ ਸੀ ਆਪਣੇ ਛੋਟੇ ਪੁਲ ਲਾਗੇ ਤੇ ਉੱਥੇ ਮੈਨੂੰ ਨਾ ਬੰਦੇ ਪੈ ਗਏ। ਵਾਈਟ ਐਕਟਿਵਾ ਸੀ ਮੈਸਟਰੋ ਤੇ ਉਹ ਗੱਬੇ ਖਲੋ ਕੇ ਤੇ ਕਿਰਪਾਨ ਕੱਢ ਲਈ ਉਹਨਾਂ ਨੇ। ਮੈਨੂੰ ਕਹਿੰਦੇ ਰੁਕ, ਗਾਲਾਂ ਵੀ ਕੱਢੀਆਂ ਉਹਨਾਂ ਨੇ ਮੈਨੂੰ ਤੇ ਕਹਿੰਦੇ ਰੁਕ। ਮੈਂ ਸਰ ਰੁਕਿਆ ਨਹੀਂ। ਮੇਰੇ ਨਾਲ ਦੋ ਪਿੰਡ ਦੇ ਬੱਚੇ ਸੀ, ਕਹਿੰਦੇ ਅਸੀਂ ਹੂਟਾ ਲੈਣ ਜਾਣਾ। ਮੈਂ ਕਿਹਾ ਚਲੋ ਬਹਿ ਜਾਓ, ਕੋਈ ਗੱਲ ਨਹੀਂ। ਤੇ ਮੈਂ ਉੱਥੇ ਰੁਕ ਗਿਆ, ਰੁਕਿਆ ਨਹੀਂ ਤੇ ਫਿਰ ਇਹਨਾਂ ਨੇ ਨਾ ਸਿੱਧੀਆਂ ਮੇਰੇ ਆਟੋ 'ਤੇ ਕਿਰਪਾਨਾਂ ਮਾਰੀਆਂ ਇਹਨਾਂ ਨੇ। ਉਸ ਤੋਂ ਬਾਅਦ ਮੈਂ ਆਟੋ ਖਿੱਚ ਲਿਆ। ਉਹਨਾਂ ਨੇ 100 200 ਫੁੱਟ ਗਾਂਹ ਜਾ ਕੇ ਫਿਰ ਉਹਨਾਂ ਨੇ ਫਿਰ ਐਕਟਿਵਾ ਅੱਗੇ ਲਾ ਕੇ ਫਿਰ ਕਿਰਪਾਨਾਂ ਮਾਰੀਆਂ ਮੇਰੇ ਆਟੋ 'ਤੇ। ਇਹ ਸ਼ੁਕਰ ਕਰੋ ਕਿ ਆਟੋ ਮੇਰਾ ਬੰਦ ਸੀ ਤੇ ਮੇਰਾ ਬਚਾਅ ਹੋ ਗਿਆ। ਤੇ ਮੈਂ ਸਰ ਆਪਣੇ ਪਿੰਡ 'ਚ ਵੀ ਆਣ ਕੇ ਉਹੀ ਗੱਲ ਕਹੀ ਆ ਕਿ ਚਲੋ ਮੈਂ ਤਾਂ ਅੱਜ ਆਟੋ 'ਚ ਹੀ ਮੈਂ ਬਚ ਗਿਆ, ਜੇ ਕੋਈ ਮੋਟਰਸਾਈਕਲ 'ਤੇ ਹੋਵੇ ਤਾਂ ਉਹਦੇ ਤਲਵਾਰ ਮਾਰਨ ਤੋਂ ਉਹਦੀ ਧੌਣ ਵੀ ਉਤਰ ਸਕਦੀ ਆ। ਸਰ, ਆਪਾਂ ਇਹ ਉਹੀ ਪ੍ਰਸ਼ਾਸਨ ਅੱਗੇ ਕਰਨੇ ਆ ਸਰ, ਇਹ ਜਿਹੇ ਸ਼ਰਾਰਤੀ ਬੰਦਿਆਂ ਉੱਤੇ ਜਲਦ ਤੋਂ ਜਲਦ ਨਕੇਲ ਕੱਸੀ ਜਾਏ, ਜਿਹੜਾ ਕਿ ਸਾਡਾ ਪਿੰਡ ਜਿਹੜਾ ਸੁਰੱਖਿਅਤ ਰਹੇ। ਤੇ ਸਾਡਾ ਸਾਰਾ ਹੀ ਪਿੰਡ ਜਿਹੜਾ ਮਜ਼ਦੂਰ ਆ ਤੇ 8 ਵਜੇ, 9 ਵਜੇ, 10 ਵਜੇ ਰਾਤ ਇੱਦਾਂ ਮੁੰਡੇ ਕੰਮ ਕਰਕੇ ਆਉਂਦੇ ਆ, ਕਿਸੇ ਵੀ ਜਾਨ ਨੂੰ ਖਤਰਾ ਹੈਗਾ। ਇਹੋ ਜਿਹੀ ਕੋਈ ਗੱਲ ਨਹੀਂ ਸਰ, ਨਾ ਹੀ ਕਿਸੇ ਨਾਲ ਮਾੜਾ ਤੇ ਨਾ ਕਿਸੇ ਨਾਲ ਚੰਗਾ, ਨਾ ਕਿਸੇ ਨੂੰ ਅਸੀਂ ਮਾੜੀ ਕਦੀ ਅਜੇ ਤੱਕ ਸਾਡੇ ਪਿੰਡ ਵਾਲੇ ਕੋਈ ਮੁੰਡੇ ਨੇ ਵੀ ਕਿਸੇ ਨਾਲ ਕੋਈ ਮਾੜੀ ਨਹੀਂ ਕੀਤੀ ਦੀ ਆ। ਸਰ, ਅਸੀਂ ਪ੍ਰਸ਼ਾਸਨ ਅੱਗੇ ਉਹੀ ਕਰਨੇ ਆ ਕਿ ਇਹਨਾਂ ਜਿਹੜੇ ਹੈਗੇ ਆ ਬੰਦੇ ਜਿਹੜੇ ਰਾਤ ਵੀ ਪੈਂਦੇ ਆ, 4 ਵਜੇ ਪੈ ਜਾਂਦੇ ਆ, 5 ਵਜੇ ਪੈ ਜਾਂਦੇ ਆ। ਆਹ ਸਾਡੇ ਵੀਰ ਨੂੰ ਵੀ ਪੈ ਗਏ ਸੀ ਜੀ ਹੁਣ ਪਿੱਛੇ ਜੀ, ਇਹ ਉੱਥੋਂ ਆਏ ਕਰਦੇ ਸੀ ਆਪਣੇ।
15 ਦਿਨ ਪਹਿਲਾਂ।
ਬੋਲੋ ਬੋਲੋ।
15 ਦਿਨ ਪਹਿਲਾਂ ਸਾਨੂੰ ਪੈ ਗਏ ਦੋਵੇਂ ਬੰਦਿਆਂ ਨੂੰ ਇਹ 15 ਨੰਬਰ ਠੋਕਰ ਤੇ ਸਾਨੂੰ ਘੇਰ ਲਿਆ ਉਹਨਾਂ ਨੇ।
ਕੀ ਆ ਯਾਰ, ਤੂੰ ਕੰਮ ਹੀ ਖਰਾਬ ਕਰ ਆ, ਬੋਲੋ ਜੀ।
15 ਨੰਬਰ ਠੋਕਰ ਤੇ ਸਾਨੂੰ ਘੇਰ ਲਿਆ ਤੇ ਅਸੀਂ ਦੋ ਜਣੇ ਸੀ ਤੇ ਇੱਕ ਸਾਡੇ ਕਿਰਪਾਨ ਕੱਢਤੀ, ਕੱਢ ਕੇ ਤੇ ਸਾਨੂੰ ਮਾਰਨ ਲੱਗੇ ਸੀ ਤੇ ਕਹਿੰਦੇ ਜੋ ਵੀ ਹੈ ਤੁਹਾਡੇ ਕੋਲ ਤੇ ਕੱਢੋ।
ਅਤੇ ਉਹ 3000 ਰੁਪਈਆ ਲੈ ਗਏ ਅਤੇ ਨਾਲ ਪੈਸੇ ਮੋਬਾਇਲ ਲੈ ਗਏ ਬਸ।
ਕੰਪਲੇਨ ਵਗੈਰਾ ਪੁਲਿਸ ਨੂੰ ਕੀਤੀ?
ਹਾਂਜੀ ਹਾਂਜੀ, ਹੇਮਰਾਜ ਆਏ।
ਕੋਈ ਕਾਰਵਾਈ ਹੋਈ? ਕੋਈ ਕਾਰਵਾਈ ਹੋਈ?
ਨਹੀਂ, ਉਹ ਆਏ ਸੀ, ਸਾਈਨ ਸੂਨ ਕਰਾ ਕੇ ਲੈ ਗਏ ਸੀ ਬਸ।
ਕਾਰਵਾਈ ਕੋਈ ਨਹੀਂ ਹੋਈ ਤੇ ਕੋਈ ਬੰਦਾ ਫੜਿਆ ਫੁੜਿਆ?
ਨਹੀਂ, ਕੋਈ ਨਹੀਂ ਆਇਆ ਫੜਿਆ।
ਕੀ ਮੰਗ ਕਰਦੇ ਹੋ?
ਮੰਗ ਕਰਨੇ ਇਨਸਾਫ ਚਾਹੀਦਾ ਸੀ ਸਾਨੂੰ, ਸਾਡੇ ਇਲਾਕੇ ਨੂੰ ਇਨਸਾਫ ਚਾਹੀਦਾ, ਪਿੰਡ ਨੂੰ ਇਨਸਾਫ ਚਾਹੀਦਾ ਪ੍ਰਸ਼ਾਸਨ ਕੋਲੋਂ, ਅਤੇ ਹੋਰ ਕੋਈ ਨਹੀਂ।
ਠੀਕ। ਨਾਮ ਜੀ ਆਪਣਾ?
ਮੈਂ ਸੰਤੋਸ਼ ਪਾਸੀ, ਪੰਡਤਾ ਕੋਠੀ ਰਹਿਣ ਵਾਲੀ ਸਰ।
ਕੀ ਗੱਲਬਾਤ ਹੈ ਜਿਹੜਾ ਪੁਲਿਸ ਦੇ ਖਿਲਾਫ ਰੋਸ ਕੀਤਾ ਜਾਂਦਾ ਸਰਕਾਰ ਦੇ ਖਿਲਾਫ?
ਸਰ ਅਸੀਂ ਬਹੁਤ ਤੰਗ ਆ। ਅੱਜ ਤਕਰੀਬਨ 15 ਦਿਨ ਦੀ ਗੱਲ ਹੋ ਗਈ, ਇੱਕ ਦਿਨ ਨਾਗਾ ਨਹੀਂ ਜਾ ਰਿਹਾ। ਰੋਜ਼ ਦੀ ਰੋਜ਼ ਰਾਤ ਨੂੰ ਵੀ ਨਹੀਂ, 6-7 ਵਜੇ ਤੋਂ ਪਹਿਲੇ ਪਹਿਲੇ ਇਹ ਕੰਮ ਹੋ ਜਾਂਦਾ ਪਿਆ। ਇਹ ਕਿੱਥੋਂ ਆ ਰਹੇ ਨੇ ਬੰਦੇ? ਇਹਨਾਂ ਨੇ ਅਸੀਂ ਬੜਾ ਕੰਪਲੇਨ ਕੀਤਾ ਪੁਲਿਸ ਵਾਲਿਆਂ ਨੂੰ ਤੇ ਇਹ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਇਹ ਉਲਟਾ ਸਗੋਂ ਸਾਨੂੰ ਹੀ ਡਰਾ ਕੇ ਚਲੇ ਜਾਂਦੇ ਆ ਤੇ ਸਾਡੇ ਬੱਚਿਆਂ ਨੂੰ ਖਤਰਾ। ਅੱਧੀ ਰਾਤ ਨੂੰ ਆਉਂਦੇ, ਦਿਨੇ ਆਉਂਦੇ, ਸਵੇਰੇ ਆਉਂਦੇ, ਦਿਹਾੜੀ ਦੱਪੇ ਵਾਲੇ ਬੰਦੇ ਨੇ। ਕਦੋਂ ਆਉਂਦੇ ਆ? ਇਹਨਾਂ ਨੂੰ ਕਦੀ ਪਹਿਲੇ ਕਦੀ ਇੱਦਾਂ ਦਾ ਕੋਈ ਗੱਲ ਨਹੀਂ ਹੋਈ। ਹੁਣ ਤਾਂ ਲਗਾਤਾਰ ਹੀ ਇਹ ਕੰਮ ਹੋ ਰਿਹਾ। ਅਸੀਂ ਕਿੰਨਾ ਕੁ ਬਚਾਅ ਕਰਨਾ? ਜੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਤਾਂ ਉਹ ਸਗੋਂ ਝੂਠਾ ਕਰਕੇ ਸਾਨੂੰ ਹੀ ਚਲੇ ਜਾਂਦੇ ਆ। ਸਰ, ਅਜੇ ਥੋੜ੍ਹੇ ਦਿਨ ਪਰਸੋਂ ਦੀ ਗੱਲ ਹੈ, ਮੋਟਰਸਾਈਕਲ ਇੱਕ ਫੜਿਆ ਬੰਦਾ, ਇਹਨਾਂ ਗੁੱਜਰਾਂ ਨੂੰ ਦੌੜਾਤਾ ਸੀ, ਗੁੱਜਰ ਦੇ ਬੰਦੇ ਨੂੰ ਫੜਾਇਆ, ਇਹਨਾਂ ਨੇ ਉਹਨੂੰ ਬਿਨਾਂ ਪੁੱਛੇ ਮੰਗੇ ਉਹਨੂੰ ਛੱਡ ਦਿੱਤਾ, ਜਿਹੜਾ ਅਜੇ ਤੱਕ ਨਹੀਂ ਉਹਨਾਂ ਨੇ ਫੜਿਆ। ਸਰ ਜੀ, ਰਾਤੀ 10:30 ਵਜੇ ਦਾ ਟਾਈਮ ਸੀ, ਮੇਰੇ ਕੋਲ ਆ ਗਏ ਕਿ ਮੋਟਰਸਾਈਕਲ ਦੇ ਦਿਓ, ਪੁਲਿਸ ਵਾਲੇ ਆਏ ਸੀ। ਤੇ ਸਰ ਮੈਂ ਨਹੀਂ ਉਹ ਦਿੱਤਾ। ਮੈਂ ਕਿੱਦਾਂ ਦੇ ਦਿੰਦੀ? ਅਸੀਂ ਆਪਣਾ ਪਹਿਲੇ ਕਾਰਵਾਈ ਕਰਾਂਗੇ, ਮੋਟਰਸਾਈਕਲ ਦੇਣਾ, ਇੱਦਾਂ ਦੀ ਨਹੀਂ ਗੱਲ ਨਹੀਂ ਦੇਣਾ, ਦੇਵਾਂਗੇ, ਪਰ ਜਿਸ ਬੰਦੇ ਦਾ ਮੋਟਰਸਾਈਕਲ ਜੰਮੂ ਦਾ ਨਿਕਲਿਆ ਉਹ ਬੰਦਾ ਵੀ ਇੱਥੇ ਮੌਜੂਦਾ ਹੋਵੇ ਤੇ ਨਾਲ ਪੁਲਿਸ ਪ੍ਰਸ਼ਾਸਨ ਵੀ ਹੋਵੇ, ਸਾਡਾ ਪਿੰਡ ਵੀ ਸਾਰਾ ਇਕੱਠਾ ਹੋਵੇ, ਪਿੰਡ ਵਿੱਚ ਮੋਟਰਸਾਈਕਲ ਦਿੱਤਾ ਜਾਏਗਾ। ਸਰ, ਇਸ ਕਰਕੇ ਅਸੀਂ ਤੰਗ ਹੋ ਕੇ ਤੇ ਮੀਡੀਆ ਅੱਜ ਬੁਲਾਇਆ। ਅਸੀਂ ਬਹੁਤ ਤੰਗ ਆ। ਸਾਡੀ ਇਹ ਬੇਨਤੀ ਆ ਪ੍ਰਸ਼ਾਸਨ ਅੱਗੇ ਵੀ, ਸਾਰਿਆਂ ਅੱਗੇ ਕਿ ਸਾਡੀ ਇਹ ਸੁਣੀ ਜਾਏ, ਨਾਲੇ ਇੱਥੇ ਲਾਈਟਾਂ ਲੱਗਣ, ਪਰ ਨਾਲੇ ਉੱਥੇ ਪਹਿਰਾ ਲੱਗਣਾ ਚਾਹੀਦਾ ਪੁਲਿਸ ਵਾਲਿਆਂ ਦਾ।
ਜੇਕਰ ਨਹੀਂ ਕੋਈ ਇਨਸਾਫ ਮਿਲਦਾ, ਪੁਲਿਸ ਨਹੀਂ ਕੋਈ ਕਾਰਵਾਈ ਕਰਦੀ, ਤਾਂ ਫਿਰ ਕੀ ਕਰੋਗੇ?
ਫਿਰ ਅਸੀਂ ਇਸ ਤੋਂ ਵੀ ਵੱਡਾ ਧਰਨਾ ਲਾਵਾਂਗੇ, ਚਾਹੇ 10 ਘੰਟੇ ਦਾ ਕਿਉਂ ਨਾ ਹੋਏਗਾ। ਅਸੀਂ ਐਸਐਸਪੀ ਮਲਕਪੁਰ ਚੌਂਕ ਸਾਰੇ ਅੱਗੇ ਅਸੀਂ ਧਰਨਾ ਲਾਵਾਂਗੇ ਜਦ ਤੱਕ ਸਾਡੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ।
ਕੀ ਨਾਮ ਆਪਣਾ?
ਅੱਬੀ ਜੀ।
ਕੀ ਗੱਲਬਾਤ ਹੋਈ ਹੈ ਤੇਰੇ ਸੱਟਾਂ ਜਿਹੜੀਆਂ ਲੱਗੀਆਂ?
ਮੈਂ ਕੱਲ੍ਹ ਚੱਲਾ ਸੀ ਆਪਣੀ ਮੰਮਾ ਨੂੰ ਲੈਣ। ਮੰਮਾ ਮੇਰੇ ਕੰਮ ਕਰਦੇ ਸੀ ਉੱਥੇ ਕਿਸੇ ਦੇ ਘਰ। ਟਾਈਮ ਸੀ 5:30 ਦਾ। ਮੈਂ ਘਰ ਚੱਲਾ, ਉੱਥੇ ਚੱਲਾ ਸੀ ਮੰਮਾ ਨੂੰ ਲੈਣ, ਤਾਂ ਉਹਨਾਂ ਨੇ ਅੱਗੋਂ ਰੋੜੇ ਚਲਾ ਤੇ ਉੱਪਰ ਦੋ ਜਣੇ ਸੀ। ਤਾਂ ਮੈਂ ਮੋਟਰਸਾਈਕਲ ਖੱਬਣ ਦੀ ਕੋਸ਼ਿਸ਼ ਕੀਤੀ ਅਤੇ ਇੱਕ ਅਚਾਨਕ ਹੀ ਉੱਧਰੋਂ ਅੰਬ ਦੇ ਬੂਟੇ 'ਚੋਂ ਨਿਕਲਿਆ, ਉਹਨੇ ਸਿੱਧਾ ਦਾਤਰ ਮਾਰਿਆ ਮੇਰੇ ਮੋਟਰਸਾਈਕਲ ਦੇ ਅੱਗੇ। ਮੈਂ ਖਲੋ ਗਿਆ। ਉਹ ਕਹਿੰਦੇ ਜੋ ਵੀ ਹੈਗਾ ਤੇਰੇ ਕੋਲ ਦੇ ਦੇ। ਮੈਂ ਕਿਹਾ ਮੇਰੇ ਕੋਲ ਕੱਖ ਹੈ ਨਹੀਂ। ਮੈਂ ਮੋਟਰਸਾਈਕਲ ਦੀ ਚਾਬੀ ਕੱਢੀ, ਜੇਬੇ ਪਾ ਲਈ। ਮੈਂ ਕਿਹਾ ਮੇਰੇ ਕੋਲ ਕੱਖ ਹੈ ਨਹੀਂ। ਕਹਿੰਦਾ ਦੇਣਾ ਜਾਂ ਨਹੀਂ? ਮੈਂ ਉਹਨੂੰ ਧੱਕਾ ਮਾਰਿਆ, ਉਹਦਾ ਦਾਤਰ ਥੱਲੇ ਡਿੱਗ ਗਿਆ। ਤਾਂ ਉਹ ਕਹਿੰਦਾ ਹੈ ਨਹੀਂ ਤੇਰੇ ਕੋਲ ਕੱਖ ਵੀ? ਮੈਂ ਕਿਹਾ ਹੈ ਨਹੀਂ। ਉਨੀ ਦੇਰ 'ਚ ਮੰਮਾ ਦਾ ਫੋਨ ਆ ਗਿਆ।
ਕਹਿੰਦਾ ਫੋਨ ਹੈਗਾ ਦੇ ਦੇ ਚੁੱਪ ਕਰਕੇ। ਮੈਂ ਨਹੀਂ ਦੇਣਾ ਫੋਨ ਫਾਨ। ਫੋਨ ਦੀ ਕੋਸ਼ਿਸ਼ ਕਰਨ ਦੇ ਹੀ ਉਹਨੇ ਛੁਰੀ ਕੱਢੀ, ਉਹਨੇ ਚਲਾਤੀ। ਮੈਂ ਮੂੰਹ ਦਾ ਬਚਾਅ ਕਰ ਲਈ, ਮੈਂ ਇੱਦਾਂ ਕਰਤਾ, ਉਹਨੇ ਚਲਾਤੀ ਮੇਰੇ ਉੱਪਰ ਹੀ। ਫਿਰ ਉੱਪਰੋਂ ਗੱਡੀਆਂ ਆਉਂਦੀ ਉੱਧਰੋਂ, ਉਹ ਕਹਿੰਦੇ ਇਹਨਾਂ ਦੇ ਬੰਦੇ ਆ ਗਏ ਦੇ ਆ, ਦੌੜ ਪੋ ਇੱਥੇ। ਉਹ ਦੌੜ ਗਏ, ਇੰਨੇ ਤੇ ਐਕਸਾਈਜ਼ ਵਾਲੇ ਆ ਗਏ ਫਿਰ ਉੱਧਰੋਂ।
ਕਿਹੜੀ ਜਗ੍ਹਾ ਦੀ ਗੱਲ ਹੈਗੀ ਹੈ?
ਇਹ ਜਮਾਲਪੁਰ ਤੋਂ ਅੱਗੇ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ, ਸ਼ਾਮ ਦੀ ਹੈ ਕਿ ਸਵੇਰ ਦੀ? 5:30 ਵਜੇ।
ਸ਼ਾਮ ਦੀ, ਸ਼ਾਮ ਦੀ।
ਉਸ ਤੋਂ ਬਾਅਦ ਪੁਲਿਸ ਵਗੈਰਾ ਕੰਪਲੇਂਟ ਕੀਤੀ ਕੋਈ?
ਨਹੀਂ ਨਹੀਂ, ਪੁਲਿਸ ਵਗੈਰਾ ਬੜੀ ਲੇਟ ਆਈ। ਜੋ ਪਿੰਡ ਦੇ ਮੁੰਡੇ ਪੁੱਜ ਗਏ, ਉਸ ਤੋਂ ਬਾਅਦ ਆਈ ਪੁਲਿਸ, ਰਾਤ ਨੂੰ ਆਈ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਚਾਹੀਦਾ ਸਾਨੂੰ, ਛੇਤੀ ਤੋਂ ਛੇਤੀ ਫੜੇ ਜਾਣ ਬਸ।
ਹਾਂਜੀ, ਆਪਣਾ?
ਮੇਰਾ ਨਾਮ ਜੀ ਐਡਵੋਕੇਟ ਰੇਸ਼ਮ ਸ਼ਰਮਾ, ਮੈਂ ਪਿੰਡ ਕੋਠੀ ਪੰਤਾ ਦਾ ਰਹਿਣ ਵਾਲਾ। ਸਾਡਾ ਪਿੰਡ ਜਿਹੜਾ ਸਰਨਾ ਭੀਮਪੁਰ ਰੋਡ ਤੋਂ ਯੂਪੀਟੀਸੀ ਨਹਿਰ ਦੇ ਨਾਲ ਨਾਲ ਪੈਂਦਾ ਜੀ। ਯੂਪੀਟੀਸੀ ਨਹਿਰ ਦੇ ਨਾਲ ਨਾਲ ਪੈਣ ਦੇ ਨਾਲ ਇਹ ਰਸਤਾ ਜਿਹੜਾ ਬਿਲਕੁਲ ਸੁੰਨਮਸਾਨ ਹੈ ਤੇ ਜੰਗਲੀ ਇਲਾਕਾ ਹੈ। ਇਹਦੇ ਵਿੱਚ ਜਿਹੜੀ ਪਹਿਲੀ ਵਾਰਦਾਤ ਹੋਈ ਸੀਗੀ, 15/1/26 ਨੂੰ ਹੋਈ ਸੀਗੀ, ਜਿਹਦੀ ਪੁਲਿਸ ਰਿਪੋਰਟ ਵੀ ਦਿੱਤੀ ਸੀਗੀ। ਉਸ ਤੋਂ ਬਾਅਦ ਲਗਾਤਾਰ ਅੱਜ ਤੱਕ ਨੌਨ ਸਟਾਪ ਰੋਜ਼ ਹੀ ਇੱਥੇ ਵਾਰਦਾਤਾਂ ਜਿਹੜੀਆਂ ਹੋਣਦੀਆਂ ਜੀ। ਪਿਛਲੇ ਦਿਨੀ ਆਪਾਂ ਇੱਕ ਗੁੱਜਰਾਂ ਦੇ ਮੁੰਡੇ ਫੜੇ ਸੀਗੇ, ਜਿਹੜੇ ਪੁਲਿਸ ਦੇ ਹਵਾਲੇ ਆਪਾਂ ਕੀਤਾ ਉਹਦੇ ਪਿਓ ਨੂੰ। ਉਹ ਪੁਲਿਸ ਨੇ ਫਿਰ ਉਹਦੇ ਪਿਓ ਨੂੰ ਵੀ ਛੱਡ ਦਿੱਤਾ। ਅੱਜ ਜਿਹੜਾ ਉਹਦਾ ਮੋਟਰਸਾਈਕਲ ਆ, ਆਪਾਂ ਰਿਕਵਰ ਕਰਵਾ ਕੇ ਪੁਲਿਸ ਨੂੰ ਦਿੱਤਾ। ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਕੋਈ ਧਿਆਨ ਨਹੀਂ ਦੇਣ ਦੀ। ਮੇਰੀ ਐਸਐਸਪੀ ਸਾਹਿਬ ਅੱਗੇ, ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਸਾਨੂੰ ਕੋਈ ਪੱਕਾ ਪੀਸੀਆਰ ਦਾ ਕੋਈ ਨਾਕਾ ਲਵਾਇਆ ਜਾਵੇ ਜਾਂ ਕੋਈ ਪੁਲਿਸ ਪ੍ਰਸ਼ਾਸਨ ਜਿਹੜਾ ਆਪਣਾ ਕੋਈ ਇਦਾਂ ਦੀ ਗਸ਼ਤ ਲਗਾਈ ਜਾਵੇ, ਜਿਹਦੇ ਨਾਲ ਸਾਡੇ ਪਿੰਡ ਦਾ ਬਚਾਅ ਹੋ ਸਕੇ।
ਉਹ ਮੋਟਰਸਾਈਕਲ ਕਿੰਨਾ ਦਾ ਦੱਸਿਆ ਜਾ ਰਿਹਾ?
ਸਰ, ਪੁਲਿਸ ਪ੍ਰਸ਼ਾਸਨ ਨੇ ਇਹ ਕਿਹਾ ਵੀ ਇਹ ਵੀ ਮੋਟਰਸਾਈਕਲ ਜਿਹੜਾ ਜੰਮੂ ਨੰਬਰ ਸੀਗਾ, ਜੰਮੂ ਤੋਂ ਚੋਰੀ ਹੋ ਕੇ ਇੱਥੇ ਚਲਾਇਆ ਜਾ ਰਿਹਾ।
ਉਹਨਾਂ ਦੇ ਆਵਾਜ਼ ਆ ਗਈ। ਸਰ, ਮੈਂ ਅਜੇ ਕੁਮਾਰ, ਕੌਂਸਲਰ ਵਾਰਡ ਨੰਬਰ 42, ਡੇਅਰੀਵਾਲ ਕੋਠੀ ਪੰਤਾ, ਜਮਾਲਪੁਰ।
ਕੀ ਗੱਲਬਾਤ ਹੋਈ ਹੈ? ਅੱਜ ਕਾਫੀ ਰੋਸ ਜਿਹੜਾ ਤੁਹਾਡੇ ਪਿੰਡਾਂ ਦੇ ਲੋਕਾਂ ਨੇ ਕੀਤਾ, ਪੁਲਿਸ ਦੇ ਖਿਲਾਫ ਵੀ ਤੇ ਸਰਕਾਰ ਦੇ ਖਿਲਾਫ ਵੀ।
ਦੇਖੋ ਜੀ, ਅੱਜ ਤਕਰੀਬਨ ਇੱਕ ਹਫ਼ਤੇ ਤੋਂ ਉੱਪਰ ਹੋ ਗਿਆ ਵੀ ਸਰਨਾ ਤੋਂ ਭੀਮਪੁਰ ਰੋਡ ਆ ਜਿਹੜਾ ਬਣ ਰਿਹਾ, ਉਹਦਾ ਕੰਮ ਲੱਗੇ ਦਾ, ਰਸਤਾ ਟੁੱਟੇ ਦਾ। ਸਾਡੇ ਬੱਚੇ ਰਾਤ ਦਿਹਾੜੀ ਲਾ ਕੇ ਮਜ਼ਦੂਰੀ ਕਰਕੇ ਘਰ ਵਾਪਸ ਆਉਂਦੇ ਆ। ਅੱਜ ਲਗਾਤਾਰ 6-7 ਦਿਨ ਤੋਂ ਕੁਝ ਅਣਪਛਾਤੇ ਬੰਦੇ ਰੋਜ਼ ਬੱਚਿਆਂ ਤੇ ਸੱਟਾਂ ਮਾਰ ਕੇ ਉਹਨਾਂ ਕੋਲ ਖੋਹ ਕਰ ਰਹੇ ਆ। ਪਰਸੋਂ ਸਾਡੇ ਮੁੰਡਿਆਂ ਨੇ ਮਗਰ ਪੈ ਕੇ ਉਹ ਬੰਦੇ ਫੜੇ ਤੇ ਪਿਛਲੇ ਪਾਸੇ ਹੀ ਗੁੱਜਰਾਂ ਦਾ ਡੇਰਾ ਆ, ਉਹ ਮੁੰਡੇ ਜਿਹੜੇ ਗੁੱਜਰਾਂ ਦੇ, ਉਹ ਗੁੱਜਰਾਂ ਦੇ ਡੇਰੇ ਦੇ ਵਿੱਚ ਵੜ ਗਏ। ਉਹਦੀ ਲੜਕੀਆਂ ਨੇ ਅੱਗੇ ਆ ਕੇ, ਦਰਵਾਜ਼ੇ ਦੇ ਅੱਗੇ ਆ ਕੇ ਕੱਪੜੇ ਪਾੜਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਮੁੰਡਿਆਂ ਨੂੰ ਅੰਦਰ ਨਹੀਂ ਵੜਨ ਦਿੱਤਾ। ਜਦੋਂ ਨੂੰ ਪੁਲਿਸ ਆਈ, ਉਹਨਾਂ ਨੇ ਪਿਛਲੇ ਪਾਸੋਂ ਤਰਪਾਲ ਪਾੜ ਕੇ ਮੁੰਡੇ ਦੌੜਾ ਦਿੱਤੇ। ਉਹਦਾ ਪਿਓ ਅਸੀਂ ਪੁਲਿਸ ਦੇ ਹਵਾਲੇ ਕੀਤਾ। ਮੋਟਰਸਾਈਕਲ ਅਸੀਂ ਰਿਕਵਰ ਕਰਕੇ ਆਪਣੇ ਕੋਲ ਲਾਇਆ ਦਾ ਸੀ, ਉਹ ਅੱਜ ਅਸੀਂ ਪੁਲਿਸ ਦੇ ਹਵਾਲੇ ਕੀਤਾ। ਉਸ ਦੇ ਬਾਵਜੂਦ ਵੀ ਪਰਸੋਂ ਇਹ ਕਾਂਡ ਹੋਣ ਦੇ ਬਾਵਜੂਦ ਕੱਲ ਫਿਰ ਖੋਹ ਹੋਈ, ਕੱਲ ਫਿਰ ਸਾਡੇ ਬੱਚਿਆਂ ਦੇ ਸੱਟਾਂ ਮਾਰੀਆਂ। ਸਾਡੀ ਇਹੋ ਹੀ ਮੰਗ ਹੈ ਸਰਕਾਰ ਕੋਲ ਤੇ ਪ੍ਰਸ਼ਾਸਨ ਕੋਲ ਵੀ ਇਸ ਰੋਡ ਜਿਹੜਾ ਬਹੁਤ ਖਤਰਨਾਕ ਰੋਡ ਹੈ, ਲਗਾਤਾਰ ਹਫ਼ਤੇ ਦੇ ਉੱਤੇ ਖੋਹਾਂ ਹੋ ਰਹੀਆਂ, ਇਹਦੇ ਉੱਪਰ ਪੱਕੀ ਗਸ਼ਤ ਜਿਹੜੀ ਹੈ ਪੁਲਿਸ ਦੀ ਲਾਈ ਜਾਏ। ਬਾਰ-ਬਾਰ ਪੁਲਿਸ ਨੂੰ ਕਹਿਣ ਦੇ ਬਾਵਜੂਦ ਵੀ ਪੁਲਿਸ ਦੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ। ਰੋਜ਼ ਸਾਡੇ ਬੱਚੇ ਫੱਟੜ ਹੋਏ ਕਰਦੇ ਆ, ਰੋਜ਼ ਸਾਡੇ ਬੱਚਿਆਂ ਦੇ ਸੱਟਾਂ ਵੱਜੇ ਕਰਦੀਆਂ। ਜੇਕਰ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰੇਗਾ, ਫਿਰ ਮੋਰਚਾ ਹੀ ਆਪਣੇ ਹੱਥ ਲਵਾਂਗੇ। ਫਿਰ ਕਿਸੇ ਦਾ ਕੋਈ ਨੁਕਸਾਨ ਹੋ ਗਿਆ ਤੇ ਫਿਰ ਸਾਨੂੰ ਕੋਈ ਕੁਛ ਨਾ ਕਵੇ ਵੀ ਉਹਦਾ ਨੁਕਸਾਨ ਕਿਉਂ ਕੀਤਾ।
ਹਾਂਜੀ ਸਰ, ਅੱਜ ਪੰਡਤਾਂ ਦੀ ਕੋਠੀ ਪਹੁੰਚੇ ਹੋ ਪਿੰਡ, ਕੀ ਗੱਲਬਾਤ ਹੋਈ ਹੈ?
ਮੈਂ ਐਸਆਈ ਅਸ਼ਵਨੀ ਕੁਮਾਰ। ਤੇ ਸਾਨੂੰ ਪੁਲਿਸ ਨੂੰ ਪਤਾ ਲੱਗਾ ਸੀ ਵੀ ਏਦਾਂ ਕੋਈ ਅਨਨੋਨ ਕੋਈ ਮੋਟਰਸਾਈਕਲ ਫੜਿਆ ਤੇ ਉਹ ਮੋਟਰਸਾਈਕਲ ਅਸੀਂ ਕਬਜ਼ੇ 'ਚ ਲੈ ਲਿਆ ਤੇ ਜੋ ਵੀ ਅੱਗੇ ਬਣਦੀ ਕਾਰਵਾਈ ਹੋਏਗੀ, ਉਹ ਅਮਲ ਵਿੱਚ ਲਿਆਵਾਂਗੇ। ਮਾਨਯੋਗ ਐਸਐਸਪੀ ਸਾਹਿਬ ਨੇ ਇਹ ਹਦਾਇਤਾਂ ਦਿੱਤੀਆਂ ਕਿ ਕੋਈ ਵੀ ਇਹ ਜਿਹੜਾ ਕੋਈ ਗਲਤ ਕੰਮ ਕਰਦਾ, ਕੋਈ ਵੀ ਹੋਏ, ਉਹਦੇ ਤੇ ਪੂਰਾ ਮਤਲਬ ਕਾਨੂੰਨ ਮੁਤਾਬਕ ਜਿਹੜੀ ਐਕਸ਼ਨ ਲਿਆ ਜਾਏਗਾ।
ਕਹਿੰਦੇ ਪਿਛਲੇ ਕੁਝ ਦਿਨਾਂ ਤੋਂ ਇਹ ਬੰਦੇ ਕਾਫੀ ਜਿਹੜੇ ਆ ਰੋਡ ਦੇ ਉੱਤੇ ਪੈਂਦੇ ਪਏ ਨੇ, ਲੋਕਾਂ ਨਾਲ ਲੁੱਟ ਖੋਹ ਕਰ ਰਹੇ, ਉਹਦੇ ਧਿਆਨ ਚ ਆਇਆ ਮਾਮਲਾ, ਕਿਹਨਾਂ ਦੱਸਿਆ?
ਹਾਂਜੀ, ਦੇਖੋ, ਪੁਲਿਸ ਤੇ ਗਸ਼ਤ ਰੋਜ਼ ਹੀ ਕਰਦੀ ਹੈ, ਠੀਕ ਹੈ, ਤੇ ਜੇ ਕੋਈ ਵੀ ਕੋਈ ਇਹੋ ਜਿਹੀ ਗੱਲਬਾਤ ਹੋਏਗੀ, ਬਾਕੀ ਇਹ ਵੀ ਪਬਲਿਕ ਵੀ ਸਾਡਾ ਸਹਿਯੋਗ ਦੇ। ਅਸੀਂ ਇਹਨਾਂ ਨੂੰ ਕਿਹਾ ਵੀ ਆਪਣੇ ਤੁਸੀਂ ਬੰਦੇ ਉੱਥੇ ਖੜੇ ਕਰੋ, ਜੇ ਕੋਈ ਤੁਹਾਨੂੰ ਉਹ ਸ਼ੱਕੀ ਬੰਦਾ ਲੱਭਦਾ ਤੇ ਉਹਨੂੰ ਸਾਨੂੰ ਫੜਾਓ, ਜਾਂ ਅਸੀਂ ਵੀ ਨਾਲ ਅਸੀਂ ਆਪਾਂ ਪੁਲਿਸ ਤੇ ਆਪਣਾ ਕੰਮ ਕਰ ਹੀ ਰਹੀ ਹੈ, ਠੀਕ ਹੈ।